ਸਾਹੀ ਗਾਲ ਜੀ ਸਾਸੀ ਗਾਲ ਜੀ ਤੁਹਾਡਾ ਨਾਮ ਮੇਰਾ ਨਾਮ ਕੁਰਵਿੰਦਰ ਸਿੰਘ ਤੁਹਾਡਾ ਬੈਂਕ ਨਾਲ ਪੰਗਾ ਬੈਂਕ ਨਾਲ ਮੇਰੇ ਨਾਲ ਕੋਈ ਪੰਗਾ ਨਹੀਂ ਜੀ ਮੈਂ ਬੈਂਕ ਕੋਲੋਂ ਪੈਸੇ ਲੈਣੇ ਸਨ ਬੈਂਕ ਨੇ ਮੇਰੇ ਅਕਾਊਂਟ ਚੋਂ ਪੈਸੇ ਕੱਢ ਕੇ ਕਿਸੇ ਡਿਪਾਰਟਮੈਂਟ ਨੂੰ ਦੇ ਦਿੱਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਇਹ ਫਿਰ ਨਹੀਂ ਮੁੜੇ ਫਿਰ ਮੈਂ ਇਹਨਾਂ ਦੇ ਖਿਲਾਫ ਡਿਗਰੀ ਕੀਤੀ ਤੇ ਖਰ ਚੁੱਕੇ ਨੇ ਹੁਣ ਇਹਦੀ ਬੈਂਕ ਦੀ ਆਪਸ਼ਨ ਦੀ ਡੇਟ ਆਈ ਹੈ ਅੱਜ ਉਹਦੀ ਮਿਆਦੀ ਸੀਗੀ ਤੇ 14 ਦੂ ਨੂੰ ਇਸ ਬੈਂਕ ਨੂੰ ਨਾਮ ਕਰ ਦਿੱਤਾ ਜਾਣਾ ਹੈ ਆਰਜੀ ਦਾ ਕਿੰਨਾ ਪੈਸਾ ਜਿੰਨੇ ਪੈਸੇ ਸਾਡੇ ਨੇ ਅਸੀਂ ਉਹ ਪੈਸੇ ਸਾਨੂੰ ਮਿਲ ਜਾਣੇ ਨੇ ਬਾਕੀ ਇਹ ਬੈਂਕ ਨੂੰ ਉਹਨਾਂ ਨੇ ਦੁਬਾਰਾ ਡਿਪੋਜ਼ਿਟ ਹੋ ਜਾਣਾ ਆਰਜੀ ਦਾ ਸ਼ੁਭਨਾਮ ਇਸ ਕਰਕੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਆਪਣੇ ਬੈਂਕ ਚੋ ਅਕਾਊਂਟ ਬੰਦ ਕਰਵਾ ਲੈਣ ਖੁਲਾ ਐਵੇਂ ਨਾ ਪ੍ਰੋਬਲਮ ਚ ਪਾਜਣ ਕਿਉਂਕਿ ਬੈਂਕ ਦਾ ਨਾਮ ਹੋ ਰਿਹਾ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਆਰਜੀ ਕਿੱਥੇ ਰਹਿਣ ਵਾਲੇ ਹਾਂ ਮੈਂ ਜ਼ਿਲ੍ਹਾ ਤੇ ਚਿਰਨਾ ਚ ਜ਼ਿਲਹੰਦਰ ਚਿਰਨਾ ਹਾਂ ਕੀ ਤੁਸੀਂ ਆਪਣਾ ਫੋਨ ਨੰਬਰ ਮੀਡੀਆ ਨੂੰ ਸਾਂਝਾ ਕਰ ਸਕਦੇ ਜੀ ਬਿਲਕੁਲ ਕਰ ਸਕਦੇ ਹੋ ਬੋਲਿਓ ਜਿਆਦਾ ਹੋ ਜਾਣਾ 7815000698 ਚਲੋ ਤੁਹਾਡਾ ਧੰਨਵਾਦ ਬਹੁਤ ਬਹੁਤ ਠੀਕ ਹੈ ਥੈਂਕ ਯੂ